जैसे हमने अपनी आत्मा को बाहर निकालना है तो इसमें बैठ के शरीर को सुरक्षित रखा जा सकता है।
ਤੇ ਗਿਰਨਾਰ ਪਰਬਤ ਤੇ ਵੀ ਸੇਮ ਇਦਾਂ ਹੀ ਆ। ਜੂਨਾਗੜ੍ਹ ਜਦੋਂ ਗੁਜਰਾਤ ਆਪਾਂ ਜਾਈਦਾ ਆ।
अब ये कोई तुम आज तो आए नहीं तो जन्मों जन्मों का मिलन होता है, तो पता नहीं आज कैसे मिल गए, अब से पहले क्यों नहीं आए, अब से बाद में क्यों नहीं आए।
ਤੇ ਤੁਸੀਂ ਇਸ ਜਗ੍ਹਾ ਤੇ ਆਓ, ਬਹੁਤ ਹੀ ਜ਼ਿਆਦਾ ਪੋਜ਼ਿਟਿਵ ਐਨਰਜੀ ਆ ਤੇ ਉਸ ਪੋਜ਼ਿਟਿਵ ਐਨਰਜੀ ਨੂੰ ਤੁਸੀਂ ਉਹ ਚੀਜ਼ ਤੁਸੀਂ ਮਹਿਸੂਸ ਕਰ ਸਕਦੇ ਆ। ਤੇ ਟੌਪ ਤੇ ਉਹ ਥੱਲੇ ਦੇਖੋ ਕਿੰਨੀ ਉੱਚੀ ਗੁਫਾ ਹੈ। एक ऑरा जो होता है ना, ऑरा अलग ऑरे में पहुंच जाता बंदा ना।
और हाँ। और हाँ, एकदम वाइब।
ये ऐसी चीजें आप फिल्मों में देखते थे, हॉलीवुड पिक्चरों में देखते थे, पर आपको रियल में देखने को मिल रहा है और ऋषिकेश के बिल्कुल पास।
फिल्मों में, हाँ। ये रिस्क पास।
ਬਿਲਕੁਲ। ਤੇ ਬਹੁਤ ਪਿਆਰ ਆ ਬਾਈ ਇਹਨਾਂ ਦੇ ਨਾਲ ਆਪਣਾ, ਪਹਾੜਾਂ ਦੇ ਨਾਲ ਨਾ। ਜਿੱਦਾਂ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਨੀਲਕੰਠ ਮਹਾਰਾਜ ਦੇ ਦਰਸ਼ਨ ਵੇਲੇ ਕਰਾਏ ਤੁਹਾਨੂੰ, ਉਸ ਤੋਂ ਅੱਗੇ ਆ ਕੇ ਸਾਰਾ ਹੀ ਕੱਚਾ ਰਸਤਾ ਆ, ਇਹ ਜੰਗਲ ਦੇ ਵਿੱਚ ਦੀ ਹੋ ਕੇ ਜਾਂਦਾ ਆ। ਔਰ ਛੋਟੀ ਗੱਡੀ ਦਾ ਥੋੜਾ ਆਉਣਾ ਨਾ ਮੀਂਹ ਕਣੀ ਦੇ ਵਿੱਚ ਥੋੜਾ ਡਿਫਿਕਲਟ ਆ ਨਾ, ਕਿਉਂਕਿ ਗੱਡੀ ਸਲਿੱਪ ਉਹ ਕਰਦੀ ਆ, ਚੜ੍ਹਾਈ ਇਦਾਂ ਸਿੱਧੀ ਆ ਨਾ, ਤੇ ਕੱਚਾ ਹੀ ਹੈਗਾ, ਪੱਥਰ ਪਏ ਆ ਤੇ ਇਹੋ ਜਿਹਾ ਰਸਤਾ ਆ। ਤੇ ਇੱਥੇ ਹੈਗੀ ਆ ਝਿਲਮਿਲ ਗੁਫਾ। ਝਿਲਮਿਲ ਗੁਫਾ ਦੇ ਅੱਜ ਕਰਾਂਗੇ ਦਰਸ਼ਨ, ਨਾਲੇ ਤੁਹਾਨੂੰ ਕਰਾਵਾਂਗੇ। ਤੇ ਬਹੁਤ ਪ੍ਰਾਚੀਨ ਆ ਤੇ ਨੀਲਕੰਠ ਮਹਾਰਾਜ ਤੋਂ ਅੱਗੇ ਪੰਜ ਤੋਂ ਸੱਤ ਕਿਲੋਮੀਟਰ ਅੱਗੇ ਆ ਕੇ ਆ। ਤੇ ਇਸ ਜਗ੍ਹਾ ਤੇ ਆ ਕੇ ਗੱਡੀ ਪਾਰਕ ਲੱਗ ਜਾਂਦੀ ਆ ਤੇ ਇੱਥੋਂ ਕੋਈ ਚਾਰ ਸੌ ਮੀਟਰ, ਤਿੰਨ ਚਾਰ ਸੌ ਮੀਟਰ ਪੈਦਲ ਜਾਣਾ ਪੈਂਦਾ ਆ। ਸਾਰਾ ਜੰਗਲ ਵਾਲਾ ਰਸਤਾ ਆ। ਤੇ ਦਿਨੇ ਦਿਨੇ ਆਓ, ਦਿਨੇ ਦਿਨੇ ਦਰਸ਼ਨ ਕਰੋ ਤਾਂ ਜ਼ਿਆਦਾ ਬੈਟਰ ਆ, ਹਨੇਰਾ ਸਨੇਰਾ ਨਾ ਕਰੋ, ਕਿਉਂਕਿ ਇਹਨਾਂ ਜੰਗਲਾਂ ਦੇ ਵਿੱਚ ਸ਼ੇਰ, ਹਾਥੀ ਤੇ ਭਾਲੂ ਆਮ ਮਿਲਦੇ ਆ ਦੇਖਣ ਨੂੰ ਰਾਤ ਵੇਲੇ। ਤੇ ਇਸ ਕਰਕੇ ਬੀ ਕੇਅਰਫੁਲ, ਇਹ ਗੱਲਾਂ ਦੇ ਪ੍ਰੀਕਾਸ਼ਨ ਜ਼ਰੂਰ ਰੱਖਣੀਆਂ ਆ ਜਿਨ੍ਹਾਂ ਨੇ ਵੀ ਆਉਣਾ ਹੈ ਵੀਡੀਓ ਦੇਖ ਕੇ। ਤੇ ਆਜੋ ਚੱਲਦੇ ਆ ਜੀ। ਪਾਰਕਿੰਗ ਦੇ ਨਾਲ ਹੀ ਇੱਥੇ ਹੈਗਾ ਇੱਕ ਮੈਗੀ ਪੁਆਇੰਟ, ਤੇ ਥੋੜ੍ਹਾ ਜਿਹਾ ਖਾ ਲਈਏ ਕੁਛ ਤੇ ਫਿਰ ਆਪਾਂ ਚੱਲਾਂਗੇ ਝਿਲਮਿਲ ਗੁਫਾ ਦੇਖਣ। ਔਰ ਦੱਸਿਆ ਜਾਂਦਾ ਆ ਵੀ ਇੱਥੇ ਗੋਰਖਨਾਥ, ਝਿਲਮਿਲ ਬਾਬਾ, ਇਹ ਸਾਰਿਆਂ ਨੇ ਕਹਿੰਦੇ ਇਸ ਜਗ੍ਹਾ ਦੇ ਉੱਤੇ ਨਾ ਅ, ਤਪ ਕੀਤਾ ਆ। ਤੇ ਔਰ ਜਿਹੜੀ ਗੁਫਾ ਹੈ, ਗੁਫਾ ਦੇ ਇੱਕ ਸੈਂਟਰ ਦੇ ਵਿੱਚ ਇੱਕ ਸੁਰਾਖ ਆ ਜਿੱਥੋਂ ਸੂਰਜ ਦੀਆਂ ਕਿਰਨਾਂ ਵਿੱਚ ਪੈਂਦੀਆਂ। ਤੇ ਲਓ ਜੀ, ਕਰਦੇ ਆ ਪਹਿਲਾਂ ਪੇਟ ਪੂਜਾ। ਤੇ ਇੱਥੇ ਹੈਗਾ ਆ Hill top view point Jhilmil cafe, ਤੇ ਚਾਹ ਪਕੌੜੇ ਖਾਸ ਪ੍ਰਬੰਧ ਆ ਚਾਹ ਪਕੌੜਿਆਂ ਦੇ, ਤੁਸੀਂ ਇੱਥੋਂ ਪ੍ਰਸ਼ਾਦ ਵੀ ਲਿਜਾ ਸਕਦੇ ਆ ਨਾ। ਤੇ ਹਾਂ ਵੀਰੇ, ਕੀ ਹਾਲ ਆ?
बढ़िया जी बढ़िया।
ਠੀਕ ਆ। ਕਿਆ ਨਾਮ ਹੈ ਤੁਹਾਡਾ?
अजय कैंतुरा।
ਅਜੇ ਕੈਂਤੁਰਾ ਹਨਾ। ਤੇ ਮੈਗੀ ਬਣਾ ਦੋ।
हाँ जी हाँ जी।
ਤੇ ਫਿਰ ਉਸ ਤੋਂ ਰਹਿਣ ਦਾ ਪ੍ਰੋਗਰਾਮ ਹੈਗਾ ਤੁਹਾਡੇ ਕੋਲ ਇੱਥੇ?
हाँ जी हाँ जी, आ गया है।
आ गया?
हाँ जी।
तो क्या चार्ज करते हो उसका?
उसका है पाँच सौ रुपये चार्ज।
पर नाइट?
पर्सन।
पर पर्सन के पर नाइट?
हाँ, पर पर पर्सन का।
पर पर्सन का ना।
हाँ जी।
ओके, गुड। तो खाना पीना बीच में ही है?
नहीं नहीं, खाना पीना फूड अलग है।
अच्छा, फूड अलग से है? फूड अलग तो है ना। ठीक है, नंबर अपना बोल दे।
Double nine one seven five six five two seven six.
या ਦੁਬਾਰਾ ਬੋਲ ਦੇ।
Double nine one seven five six five two seven six.
ਤੇ ਚਲੋ ਚੱਲਦੇ ਆ ਜੀ। ਮੈਗੀ ਖਾ ਲਈ ਆ ਤੇ ਹੁਣ ਚਲੀਏ ਝਿਲਮਿਲ ਗੁਫਾ ਦੇ ਦਰਸ਼ਨ ਕਰਨ। ਤੇ ਨੰਬਰ ਤੁਹਾਨੂੰ ਵੀਡੀਓ 'ਚ ਪਿੱਛੇ ਦੱਸ ਦਿੱਤਾ ਸੀਗਾ। ਤੇ ਜੇ ਤੁਸੀਂ ਰਾਤ ਬਰਾਤੇ ਆਉਣਾ ਆ ਜਾਂ ਤੁਹਾਨੂੰ ਹਨੇਰਾ ਹੋ ਜਾਂਦਾ ਜਾਂ ਇਸ ਜਗ੍ਹਾ ਤੇ ਰੁਕਣਾ ਆ ਨਾ, ਤੇ ਤੁਸੀਂ ਇੱਥੇ ਕੰਟੈਕਟ ਕਰ ਸਕਦੇ ਆ ਨਾ। ਤੇ ਇਹ ਕੁਛ ਰਸਤਾ ਆ ਜੀ ਇੱਥੋਂ, ਤੇ ਰਾਤ ਨੂੰ ਆਉਣ ਵਾਲਾ ਰਸਤਾ ਬਿਲਕੁਲ ਨਹੀਂ ਹੈਗਾ ਇਹ, ਰਾਈਟ। ਤੇ ਆ ਜਿਹੜੀਆਂ ਦੁਕਾਨਾਂ ਆ, ਇਹ ਵੀ ਤਕਰੀਬਨ ਸਾਰੀਆਂ ਬੰਦ ਆ ਵੀ ਸਾਉਣ ਦੇ ਮਹੀਨੇ ਦੇ ਵਿੱਚ ਇਹ ਦੁਕਾਨਾਂ ਖੁੱਲਦੀਆਂ ਆ, ਅਦਰਵਾਈਜ਼ ਇਹ ਬੰਦ ਰਹਿੰਦੀਆਂ ਆ ਨਾ। ਪੂਰਾ ਜੰਗਲ। ਤੇ ਲਓ ਜੀ, ਚੱਲਦੇ ਚੱਲਦੇ ਆਪਾਂ ਪਹੁੰਚ ਚੱਲੇ ਆ ਝਿਲਮਿਲ ਗੁਫਾ ਦੇ ਕੋਲ। ਤੇ ਉਹ ਮੈਨੂੰ ਲੱਗਦਾ ਆ ਬਈ ਝਿਲਮਿਲ ਗੁਫਾ ਦਿਸਣ ਲੱਗ ਪਈ ਆ। ਨਹੀਂ, ਅੱਗੇ ਆ ਹਜੇ, ਅੱਗੇ ਆ। ਇਹ ਤਾਂ ਰਾਹ ਦੇ ਵਿੱਚ ਆ, ਦੋ ਕੁ ਕਮਰੇ ਆਏ ਆ ਬਣੇ। ਤੇ ਇਹ ਜਾ ਕੇ ਦੇਖਦੇ ਆ ਇੱਥੇ ਕੀ ਆ। ਇਹ ਵੀ ਸ਼ੋਪਾਂ ਆ ਤੇ ਤਕਰੀਬਨ ਸ਼ੋਪਾਂ ਸਾਰੀਆਂ ਬੰਦ ਆ। ਤੁਹਾਨੂੰ ਪਿੱਛੇ ਵੀ ਜਿੱਦਾਂ ਦੱਸਿਆ ਸੀ, ਸ਼ੋਪਾਂ ਕੋਈ ਨਹੀਂ ਸ਼ੋਪ ਖੁੱਲੀ। ਇੱਕ ਪਿੱਛੇ ਇੱਕ ਰੈਸਟੋਰੈਂਟ ਆ ਤੇ ਇੱਕ ਦੱਸਿਆ ਜਾਂਦਾ ਵੀ ਇੱਕ ਗਾਂ ਰੈਸਟੋਰੈਂਟ ਆ ਨਾ। ਇਹ ਦੋ ਹੀ ਖੁੱਲੇ ਹੁੰਦੇ ਆ, ਹੋਰ ਨਹੀਂ ਖੁੱਲਾ ਹੁੰਦਾ ਕੋਈ ਵੀ ਨਾ। ਤੇ ਇੱਧਰ ਆ ਜਾਂਦਾ ਜੀ ਅੱਗੇ ਬਜਰੰਗ ਬਲੀ ਹਨੂਮਾਨ ਜੀ ਦਾ ਮੰਦਿਰ, ਤੇ ਇੱਥੇ ਕਰਦੇ ਆ ਦਰਸ਼ਨ ਮੇਲੇ ਜੀ। ਜੈ ਬਾਬਾ ਜੀ ਦੀ, ਜੈ ਸ਼੍ਰੀ ਰਾਮ। ਲਓ ਜੀ, ਜੈ ਬਜਰੰਗ ਬਲੀ। ਤੇ ਇੱਥੋਂ ਦਰਸ਼ਨ ਮੇਲੇ ਕਰਕੇ ਤੇ ਹੁਣ ਚਲਾਂਗੇ ਜੀ ਅੱਗੇ ਝਿਲਮਿਲ ਗੁਫਾ। ਵਿਊ ਬਹੁਤ ਸ਼ਾਨਦਾਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਂਤੀ ਆ। ਜਿਹੜੇ ਮੈਡੀਟੇਸ਼ਨ ਦੇ ਪ੍ਰੇਮੀ ਆ, ਧਿਆਨ ਲਾਉਣ ਦੇ ਪ੍ਰੇਮੀ ਆ, ਉਹਨਾਂ ਲਈ ਤਾਂ ਬਈ ਇਹ ਸਵਰਗ ਆ ਨਾ, ਸਵਰਗ ਆ, ਸਵਰਗ ਨਾਲੋਂ ਘੱਟ ਨਹੀਂ ਹੈਗਾ। ਤੇ ਜਦੋਂ ਕਹਿੰਦੇ ਸਾਉਣ ਦੇ ਮਹੀਨੇ ਦੇ ਵਿੱਚ ਇੱਥੇ ਸੰਗਤਾਂ ਆਉਂਦੀਆਂ, ਯਾਤਰੀ ਆਉਂਦੇ ਆ, ਸ਼ਰਧਾਲੂ ਆਉਂਦੇ ਆ, ਤੇ ਉਸ ਵੇਲੇ ਇੱਥੇ ਕਾਫੀ ਚਹਿਲ ਪਹਿਲ ਹੁੰਦੀ ਆ। ਤੇ ਹੁਣ ਤਾਂ ਦੇਖੋ ਕਿੰਨਾ ਘਾਹ ਹੋਇਆ ਹੈ ਨਾ, ਹੁਣ ਤਾਂ ਬੰਦ ਆ ਸਾਰਾ ਕੁਝ ਹੀ। ਤੇ ਇਹ ਅੱਗੇ ਇੱਕ ਸ਼ਾਪ ਖੁੱਲੀ ਆ ਤੇ ਇੱਥੋਂ ਪੁੱਛਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ? ਠੀਕ ਹੋ? ਓਕੇ। ਤੇ ਪ੍ਰਸ਼ਾਦ ਰੱਖਿਆ ਹੋਇਆ ਤੇ ਹੋਰ ਕੀ ਹੈ?
हाँ जी। चाहिए।
ਚਾਹ ਵੀ ਬਣਾਉਂਦੇ ਆ ਨਾ?
चाय भी बनानी।
ਬਹੁਤ ਵਧੀਆ, ਬਹੁਤ ਹੀ ਪਿਆਰਾ ਬਣਾਇਆ ਤੁਸੀਂ। ਥੱਲੇ ਆ ਗੋਹੇ ਨਾਲ ਲਿਪਿਆ ਹੈ, ਬਹੁਤ ਸੋਹਣਾ ਬਣਿਆ ਹੈ। ਚਲੋ ਗੁੱਡ ਆ ਜੀ। ਕਿੰਨੀ ਰਹਿ ਗਈ ਗੁਫਾ ਅੱਗੇ?
दो मिनट हो रहे हैं।
ਦੋ ਮਿੰਟ ਹੋਰ ਹੈ ਨਾ। ਚਲੋ ਬਹੁਤ ਵਧੀਆ ਜੀ।
प्रसाद ले जाओ।
ਕਿੰਨੇ ਦਾ ਇਹ ਪਲੇਟ?
बीस रुपये।
ਵੀਹ ਰੁਪਏ ਦੀ। ਚਲੋ ਦੇ ਦਿਓ ਜੀ। ਠੀਕ ਹੈ, ਤੇ ਮੁੜ ਕੇ ਦਿੰਦਾ ਮੈਂ ਪੈਸੇ। ਠੀਕ ਹੈ ਜੀ, ਤੁਸੀਂ ਇੱਥੇ ਹੀ ਆ?
कोई नहीं, कोई नहीं। हाँ जी, हाँ जी।
ਕੀ ਨਾਂ ਤੁਹਾਡਾ?
अनीता।
ਲਓ ਜੀ, ਆਪਾਂ ਅਨੀਤਾ ਜੀ ਹੁਣਾਂ ਤੋਂ ਲੈ ਲਿਆ ਪ੍ਰਸ਼ਾਦ ਤੇ ਬਹੁਤ ਰੀਜ਼ਨੇਬਲ ਰੇਟ ਲੈਂਦੇ ਆ, ਵੀਹ ਰੁਪਈਏ। ਤੇ ਹੁਣ ਦਰਸ਼ਨ ਕਰਦੇ ਆ, ਫਿਰ ਆਉਂਦੇ ਆ ਜੀ।
ਤੇ ਅੱਗੇ ਦੁਕਾਨਾਂ ਕਾਫੀ ਘੱਟ ਖੁੱਲੀਆਂ ਆ ਨਾ, ਜ਼ਿਆਦਾ ਨਹੀਂ ਗੀਆਂ ਨਾ। ਮੈਂ ਚਾਹ ਵੀ ਪੀਣਾ ਆ ਕੇ। ਹਾਂਜੀ, ਤੇ ਇਹ ਸੰਗਤਾਂ ਅੱਗਿਓਂ ਦਰਸ਼ਨ ਮੇਲੇ ਕਰਕੇ ਵਾਪਸ ਆ ਰਹੀਆਂ ਆ।
मैं यहाँ काफ़ी समय पहले दर्शन करने भी आता था और जो मैंने यहाँ का अनुभव किया है ना, वो मैंने कहीं भी अनुभव नहीं किया।
ਜੀ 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 ਜੀ,
यहाँ क्या ना, बाबा जी ने गो, गोरखनाथ जी ने एक सौ आठ साल साल तपस्या की थी।
ਵਾਹ ਜੀ ਵਾਹ, ਕੀ ਬਾਤ ਹੈ।
तो यहाँ एक, एक छोटा सा स्रोत भी है, वो चाहे बरसात आओ, गर्मी हो, कुछ भी हो, वो उसका पानी कभी बंद नहीं होता।
ਚਲੋ ਹਾਂਜੀ, ਹਾਂ ਹਾਂ। ਲਓ ਜੀ, ਆ ਸਾਰੀਆਂ ਸ਼ੋਪਾਂ ਜਿੰਨੀਆਂ ਵੀ ਆ ਬੰਦ ਆ। ਜਿੱਦਾਂ ਮੈਂ ਤੁਹਾਨੂੰ ਪਿੱਛੇ ਦੱਸਿਆ ਸੀ, ਅੱਗੇ ਵੀ ਇਹ ਸਾਰੀਆਂ ਬੰਦ ਪਈਆਂ ਆ ਨਾ, ਤਰਪਾਲਾਂ ਪਾਈਆਂ ਆ, ਜਗ੍ਹਾ ਆਪੋ ਆਪਣੀਆਂ ਇਹਨਾਂ ਨੇ ਮੱਲੀਆਂ ਹੋਈਆਂ ਆ। ਤੇ ਇਹ ਖੁੱਲਣੀਆਂ ਉਦੋਂ ਆ ਜਦੋਂ ਸਾਉਣ ਦਾ ਮਹੀਨਾ ਆਉਂਦਾ ਹੈ ਨਾ, ਤੇ ਉਸ ਵੇਲੇ ਹੀ ਇਹ ਖੁੱਲਣੀਆਂ ਆ। ਤੇ ਉਸ ਵੇਲੇ ਇੱਥੇ ਚਹਿਲ ਪਹਿਲ ਹੋਣੀ ਆ, ਹਲਵਾਈਆਂ ਦੀਆਂ ਦੁਕਾਨਾਂ ਹੋਣੀਆਂ ਆ, ਖਾਣ ਪੀਣ ਦੀਆਂ ਦੁਕਾਨਾਂ ਹੋਣੀਆਂ ਆ, ਤੇ ਆਪਣੇ ਮਨਿਆਰੀ ਦੀਆਂ ਦੁਕਾਨਾਂ ਵੀ ਹੁੰਦੀਆਂ, ਬੱਚਿਆਂ ਦੇ ਖਿਡੌਣੇ ਵਗੈਰਾ ਸਾਰਾ ਕੁਝ ਨਾ। ਤੇ ਬਾਕੀ ਇਹ ਜਿਹੜੀ ਸ਼ਾਂਤੀ ਆ ਨਾ ਇਹ ਜਗ੍ਹਾ ਤੇ ਆ ਕੇ, ਜਿੱਥੇ ਦੇਖੋ ਇੱਥੇ ਨਾ ਨੈਟਵਰਕ ਬਹੁਤ ਘੱਟ ਆ ਤੇ ਇੱਕ ਵੱਖਰੀ ਸ਼ਾਂਤੀ ਆ, ਰੂਹਾਨੀਅਤ ਆ ਇੱਕ ਨਾ, ਨਾ ਤੁਹਾਨੂੰ ਨੈਟਵਰਕ ਤੰਗ ਕਰਦਾ, ਫੋਨ ਦੀ ਘੰਟੀ ਮੈਸੇਜ ਟੂ ਟੂ ਨਹੀਂ ਹੁੰਦੀ ਤੇ ਅਲੱਗ ਦੁਨੀਆ ਚ ਲੈ ਜਾਂਦੇ ਤੁਹਾਨੂੰ ਜਦੋਂ ਤੁਸੀਂ ਇਹਨਾਂ ਇਦਾਂ ਦੀਆਂ ਪਵਿੱਤਰ ਥਾਵਾਂ ਤੇ ਆਉਂਦੇ ਆ ਨਾ, ਤੇ ਅਲੱਗ ਹੀ ਇੱਕ ਅਨੁਭਵ ਹੁੰਦਾ ਆ। ਤੇ ਕੋਸ਼ਿਸ਼ ਕਰਾਂ ਕਰਦਾ ਰਹਿੰਦਾ ਮੈਂ ਹਰ ਵੀਡੀਓ ਦੇ ਵਿੱਚ ਬਈ ਵੀਡੀਓ ਇਸ ਤਰ੍ਹਾਂ ਬਣਾਈ ਜਾਵੇ ਵੀ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਵੇ ਵੀ ਤੁਸੀਂ ਸਾਡੇ ਨਾਲ ਹੀ ਵੀਡੀਓ ਦੇ ਵਿੱਚ ਨਾਲ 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 ਚੱਲ ਰਹੇ ਆ ਨਾ। ਜਾ ਕੇ ਦੇਖਦੇ ਆ। ਤੇ ਲਓ ਜੀ, ਆਪਾਂ ਗੁਫਾ ਦੇ ਲਾਗੇ ਪਹੁੰਚ ਗਏ ਆ ਤੇ ਗੁਫਾ ਦੇ ਮੋਹਰੇ ਗੁਜਰਾਤੀ ਦੇ ਵਿੱਚ ਲਿਖਿਆ ਹੋਇਆ ਜੀ ਝਿਲਮਿਲ ਗੁਫਾ, ਜਿਹੜਾ ਮੈਨੂੰ ਇੱਥੋਂ ਪੜ੍ਹਨ ਨੂੰ ਮਿਲ ਰਿਹਾ ਆ ਗੁਜਰਾਤੀ ਦੇ ਵਿੱਚ, ਕਿਉਂਕਿ ਗੁਜਰਾਤੀ ਥੋੜ੍ਹੀ ਥੋੜ੍ਹੀ ਪੜ੍ਹਨੀ ਆਉਂਦੀ ਆ ਤੇ ਗੁਜਰਾਤ ਵੀ ਗੇੜਾ ਲੱਗਦਾ ਰਹਿੰਦਾ ਸੀ ਪਹਿਲਾਂ ਪਹਿਲਾਂ ਨਾ। ਤੇ ਆਜੋ ਕਰਦੇ ਆ ਦਰਸ਼ਨ ਮੇਲੇ। ਤੇ ਬਹੁਤ ਪਿਆਰਾ ਵਿਊ ਇੱਥੇ ਦਾ, ਬਹੁਤ ਹੀ ਪਿਆਰਾ। ਤੇ ਮੰਦਰ ਦੇ ਬਿਲਕੁਲ ਲਾਗੇ ਆ ਕੇ ਇੱਕ ਸ਼ੌਪ ਆ ਜਿਹੜੀ ਖੁੱਲੀ ਆ। ਤੇ ਇੱਥੇ ਸਤਿ ਸ੍ਰੀ ਅਕਾਲ, ਕੀ ਹਾਲ ਆ ਜੀ? ਠੀਕ ਹੋ? पूरी मार्केट में आप ही की एक शॉप खुली है कि पीछे है झिलमिल गुफा ना? ਚਲੋ ਬਹੁਤ ਵਧੀਆ। ਖਾਣ ਨੂੰ ਕੀ ਕੀ ਬਣਾਉਂਦੇ ਆ?
ਚਾਹ, ਪਕੌੜੀ, ਮੈਗੀ, ਬਿਸਕੁਟ।
अरे क्या बात, यही रहते हो? ਚਲੋ ਪਹਿਲਾਂ ਦਰਸ਼ਨ ਮੇਲੇ ਕਰ ਲਈਏ। क्या बात है। ਹੋ ਪੁੱਤਰ, क्या हाल है? ठीक हो? <laughs> ठीक है, पढ़ने जाते हो? क्या नाम है पुत्र?
आज संडे।
हाँ जी, अक्ष, बहुत प्यारा नाम है। ਚਲੋ ਲਓ ਜੀ, ਪਹੁੰਚ ਗਏ ਆਪਾਂ ਦਰਬਾਰ ਤੇ।
ਪਹੁੰਚ ਗਏ ਆ ਆਪਾਂ ਝਿਲਮਿਲ ਗੁਫਾ ਤੇ ਥੋੜੀਆਂ ਜਿਹੀਆਂ ਪੌੜੀਆਂ ਚੜ੍ਹ ਕੇ ਤੇ ਨਾਲ ਹੀ ਇੱਥੇ ਪਹਿਲਾਂ ਇੱਥੇ ਜੋੜਾ ਘਰ ਬਣਿਆ ਆ, ਇੱਥੇ ਤੁਸੀਂ ਜੋੜੇ ਉਤਾਰਦੇ ਆ। ਜੋੜੇ ਉਤਾਰਨ ਤੋਂ ਬਾਅਦ ਤੇ ਫਿਰ ਚੱਲਦੇ ਆ ਜੀ ਝਿਲਮਿਲ ਗੁਫਾ ਦੀ ਤਰਫ। ਗੁਰੂ ਗੋਰਖਨਾਥ ਜੀ ਨੇ ਇਸ ਜਗ੍ਹਾ ਦੇ ਉੱਤੇ ਛਿਆਹਠ ਹਜ਼ਾਰ ਮੰਤਰ ਸਿੱਧ ਕੀਤੇ ਸੀ ਗੋਰਖਨਾਥ ਜੀ ਨੇ ਇਸ ਜਗ੍ਹਾ ਦੇ ਉੱਤੇ ਨਾ। ਤੇ ਇਹ ਉਹ ਸਥਾਨ ਆ, ਇਹ ਉਹ ਗੁਫਾ ਆ ਝਿਲਮਿਲ ਗੁਫਾ। ਤੇ ਇੱਥੋਂ ਜਿਹੜੀ ਆ ਜਿਹੜੀ ਕਹਿੰਦੇ ਗੁਫਾ ਹੋਰ ਬਹੁਤ ਗਹਿਰੀ ਆ। ਤੇ ਇਹ ਕੁਛ ਵਿਊ ਇੱਥੇ ਦਾ ਜਿਹੜਾ ਉੱਪਰ ਨੂੰ ਝਾਤੀ ਮਾਰਿਓ, ਜਿਹੜਾ ਉੱਪਰ ਨੂੰ ਨਾ ਆ ਉੱਪਰ ਤੁਸੀਂ ਦੇਖ ਰਹੇ ਆ ਬਿਲਕੁਲ ਖਾਲੀ। ਤੇ ਜਿਹੜੀਆਂ ਜਿਹੜੀਆਂ ਸੰਗਤਾਂ ਇਸ ਜਗ੍ਹਾ ਦੇ ਉੱਤੇ ਦਰਸ਼ਨ ਕਰਕੇ ਗਈਆਂ ਆ ਜਾਂ ਦਰਸ਼ਨ ਕਰਨ ਆਈਆਂ ਆ, ਉਹ ਵੀਡੀਓ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਰਾਹੀਂ ਇਸ ਜਗ੍ਹਾ ਦੇ ਦਰਸ਼ਨ ਕੀਤੇ ਆ, ਉਹ ਵੀ ਜ਼ਰੂਰ ਦੱਸਿਓ। ਤੇ ਇੱਥੇ ਮੈਨੂੰ ਸੰਗਤਾਂ ਮਿਲੀਆਂ ਆ ਪ੍ਰਯਾਗਰਾਜ ਤੋਂ। ਯੈਸ, ਇੱਥੋਂ ਮਹਾਕੁੰਭ ਹੋ ਕੇ ਹਟਿਆ ਪ੍ਰਾ ਪ੍ਰਯਾਗਰਾਜ ਨਾ। तो क्या हाल है भाई साहब?
एकदम बढ़िया।
बढ़िया।
यहाँ पे एक अलग एनर्जी है जिसको पॉजिटिव अलग एनर्जी है।
अलग एनर्जी है ना। एक्चुअल में आप घूमते रहते होंगे, ट्रैवलर हो, मैं यूट्यूबर हूँ ना, मैं भी घूमता रहता हूँ, पर जो यहाँ का व्यू है, जो यहाँ की शांति है, यहाँ के एक डिफरेंट एनर्जी है ना, डिफरेंट एक एक ऑरा जो होता है ना, ऑरा अलग ऑरे में पहुंच जाता बंदा ना।
हाँ हाँ। हाँ। डिफरेंट एनर्जी है। और हाँ। और हाँ, एकदम वाइब।
ऐसी चीजें आप फिल्मों में देखते थे, हॉलीवुड पिक्चरों में देखते थे, पर आपको रियल में देखने को मिल रहा है और ऋषिकेश के बिल्कुल पास, बिल्कुल पास ना।
फिल्मों में, हाँ। ये रिस्क पास। पास। ये नेचुरल व्यू आप देख सकते हो।
Yes yes. Guru Gorakhnath ji ਦੀ ਮੂਰਤੀ ਸਥਾਪਨਾ ਤੋਂ ਉੱਪਰ ਸਭ ਤੋਂ ਟੌਪ ਦੇ ਉੱਪਰ ਗੁਰੂ ਦੱਤਾਤਰੇ ਜੀ ਦੀ ਮੂਰਤੀ ਸਥਾਪਨਾ ਹੋਈ ਹੋਈ ਆ। ਅਹ ਜਿੱਦਾਂ ਗਿਰਨਾਰ ਦੇ ਉੱਤੇ ਸਭ ਤੋਂ ਉੱਚੀ ਚੋਟੀ ਜਿਹੜੀ ਆ ਗੁਰੂ ਦੱਤਾਤਰੇ ਬਾਬਾ ਜੀ ਦੀ ਆ, ਤੇ ਉਸੇ ਤਰ੍ਹਾਂ ਇੱਥੇ ਵੀ ਅਹ ਦਰਸਾਇਆ ਗਿਆ ਵੀ ਪਹਿਲਾਂ ਗੋਰਖਨਾਥ ਜੀ ਤੇ ਉਸ ਤੋਂ ਉੱਪਰ ਗੁਰੂ ਦੱਤਾਤਰੇ ਜੀ। ਆਹ ਦੇਖਿਓ, ਆਹ ਦੇਖੋ ਪੂਰੇ ਟੌਪ ਦੇ ਉੱਤੇ ਨਾ। ਤੇ ਇਹ ਉੱਪਰ ਜਿੱਦਾਂ ਟੌਪ ਦੇ ਉੱਤੇ ਜਿੱਦਾਂ ਜਿਨ੍ਹਾਂ ਨੇ ਗਿਰਨਾਰ ਦੀ ਆਪਣੀ ਵੀਡੀਓ ਪਿਛਲੀ ਦੇਖੀ ਆ ਤੇ ਉਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਜਿੱਦਾਂ ਗਿਰਨਾਰ ਪਰਬਤ ਜਿਹੜਾ ਟੌਪ ਦੇ ਉੱਤੇ ਗੁਰੂ ਦੱਤਾਤਰੇਯ ਜੀ ਦਾ ਦਰਬਾਰ ਬਣਿਆ ਹੋਇਆ ਹੈ ਨਾ, ਅਹ ਉਹ ਇਦਾਂ ਹੀ ਆ ਟੌਪ ਦੇ ਉੱਤੇ। ਤੇ ਇਹ ਗੋਰਖਨਾਥ ਜੀ ਤੇ ਇਸ ਤੋਂ ਉੱਪਰ ਟੌਪ ਦੇ ਉੱਪਰ ਦੱਤਾਤਰੇ ਜੀ। ਤੇ ਪਹਿਲਾਂ ਵੀਡੀਓ 'ਚ ਮੇਰੇ ਤੋਂ ਦਿਖਾ ਨਹੀਂ ਹੋਇਆ ਸੀ, ਤੇ ਇੱਥੇ ਹੈ ਜੀ ਦੱਤਾਤਰੇ ਜੀ ਦੇ ਦਰਸ਼ਨ ਮਿਲ। ਤੇ ਗਿਰਨਾਰ ਪਰਬਤ ਤੇ ਵੀ ਸੇਮ ਇਦਾਂ ਹੀ ਆ। ਜੂਨਾਗੜ੍ਹ ਜਦੋਂ ਗੁਜਰਾਤ ਆਪਾਂ ਜਾਈਦਾ ਆ, ਉਸ ਜਗ੍ਹਾ ਦੇ ਉੱਤੇ ਵੀ ਪਹਿਲਾਂ ਗੋਰਖਨਾਥ ਜੀ ਦਾ ਤੇ ਬਿਸ਼ੰਬਰਨਾਥ ਜੀ ਦਾ ਅਹ, ਸਥਾਨ ਆ, ਤੇ ਉਸ ਤੋਂ ਬਾਅਦ ਟੌਪ ਦੇ ਉੱਪਰ ਦੱਤਾਤਰੇ ਜੀ ਦਾ ਨਾ। ਸੇਮ ਉਸੇ ਤਰ੍ਹਾਂ ਇਸ ਜਗ੍ਹਾ ਤੇ ਵੀ ਆ। ਤੇ ਇੱਥੇ ਦਾ ਜਿਹੜਾ ਪਹਾੜ ਆ, ਇੱਥੇ ਦਾ ਜਿਹੜਾ ਪਹਾੜ ਆ ਉਹਦਾ ਰੰਗ ਵੀ ਜਿਹੜਾ ਹੈ ਨਾ ਕੁਛ ਕੁਛ ਗਿਰਨਾਰ ਵਰਗਾ ਆ ਨਾ, ਗਿਰਨਾਰ ਪਹਾੜ ਵਰਗਾ ਉਹਨਾਂ ਦਾ ਰੰਗ ਆ। ਮੈਂ ਕੋਸ਼ਿਸ਼ ਕਰਦਾ ਲਾਗੇ ਜਾਣ ਦੀ ਕੈਮਰਾ ਲੈ ਕੇ, ਤੇ ਆ ਲਓ ਕਰੋ ਦਰਸ਼ਨ ਜੀ।
ਦੱਤਾਤਰੇ ਬਾਬਾ ਜੀ ਦੇ, ਦੱਤਾਤਰੇ ਮਹਾਰਾਜ ਦੇ। ਤੇ ਲਓ, ਪੂਰੇ ਨਜ਼ਦੀਕ ਤੋਂ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਟੌਪ ਤੇ ਉਹ ਥੱਲੇ ਦੇਖੋ ਕਿੰਨੀ ਉੱਚੀ ਗੁਫਾ ਹੈ, ਹਨਾ? ਤੇ ਉਹ ਹਮ, ਤੇ ਸਾਰੀਆਂ ਸੰਗਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਨਾ। ਤੇ ਜਿਹੜੀਆਂ ਸੰਗਤਾਂ ਆਈਆਂ ਉਹ ਵੀ ਦੱਸਿਓ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਸ ਜਗ੍ਹਾ ਦੇ ਦਰਸ਼ਨ ਕੀਤੇ ਉਹ ਵੀ ਦੱਸਿਓ ਨਾ। ਇਹ ਆ ਜੀ ਸ਼ਿਵ ਜੀ ਮਹਾਰਾਜ ਤੇ ਝਿਲਮਿਲ ਬਾਬਾ ਜੀ। ਇਹ ਕਹਿੰਦੇ ਆ ਵੀ ਇਹ ਜਿਹੜਾ ਨਾ ਉੱਪਰ ਇਹ ਰੋਸ਼ਨਦਾਨ ਕਹਿ ਲਓ ਜਾਂ ਉੱਪਰੋਂ ਇਹ ਲਾਈਟ ਆ ਰਹੀ ਹੈ, ਇਹਦੇ ਉੱਤੋਂ ਕਦੀ ਵੀ ਜਿੰਨਾ ਜਦੋਂ ਵੀ ਮੀਂਹ ਪੈਂਦਾ ਹੈ ਤਾਂ ਜਿਹੜਾ ਥੱਲੇ ਧੂਣਾ ਹੈ ਉਹਦੇ ਵਿੱਚ ਕਦੀ ਵੀ ਪਾਣੀ ਨਹੀਂ ਗਿਆ, ਧੂਣੇ ਵਿੱਚ ਪਾਣੀ ਨਹੀਂ ਪੈਂਦਾ ਕਦੀ ਵੀ ਨਾ। पकड़ लो। क्या नाम है आपका?
निवेदिता।
सॉरी?
निवेदिता।
निवेदिता।
हाँ।
निवेदिता, कैसे लगा?
अच्छा लगा मुझे तो। अम, क्या बोलूँ, आप लोग को आना चाहिए क्योंकि मोस्टली जितने भी इन्फ्लुएंसर या फिर कोई भी, मतलब मोस्टली जो मैंने देखा है, कम इंडिया घूमते हैं, बाहर ज़्यादा घूमते हैं, तो आप लोग आओ, एक्सप्लोर करो।
एग्जैक्ट। और अपन
और ये बहुत अच्छी जगह है, आओगे तो एक से एक बढ़िया बढ़िया व्यूज दिखेंगे, शांति मिलेंगी आपको।
अरे क्या बात है, क्या बात, क्या बात है, क्या बात है। एक्चुअल में ना ਸਾਡੇ हिंदुस्तान में इतना बढ़िया कुछ है ना, इतना कुछ देखने को है, तो हम वही नहीं देख पाएंगे पूरी
हम्म, बहुत कुछ है, बहुत कुछ है।
हाँ, वो तो है।
जिंदगी में, है ना? तो बाहर जाने की तो बात, अंग्रेज यहाँ आते हैं, गोरे
हाँ, अरे
हाँ,
यहाँ आते हैं मेडिटेशन के लिए, उनका इतना
यहाँ आप, हाँ हाँ,
हम लोग
मन लगता है, क्या ही बात है ना।
अभी जिस होटल में हम लोगों ने रुका हुआ है वहाँ तीन महीने से एक रुके हुए जस्ट हम लोग के सामने वाले में।
वहाँ सारे।
चलो, बहुत बढ़िया भाई, अच्छा लगा आप दोनों से मिलके।
Thank you.
Okay,
तो बाबा जी आपको तरक्कियां दे, right?
thank you, thank you.
Thank you.
तो मुझे मिलके कैसे लगा आप दोनों को?
बहुत ही अच्छा।
बहुत अच्छा, बहुत अच्छा।
Okay okay okay, thank you, thank you, okay. ਜਿੱਦਾਂ ਥੋੜਾ ਜਿਹਾ ਆਪਾਂ ਅੱਧੀ ਗੁਫਾ ਦੀਆਂ ਪੌੜੀਆਂ ਥੱਲੇ ਉਤਰਦੇ ਹਾਂ ਤੇ ਇੱਧਰ ਆ ਜੀ ਗੁਫਾ ਦੇਵਤਾ ਜੀ ਦੀ ਗੁਫਾ ਬਣੀ ਹੋਈ। ਤੇ ਉਸ ਤੋਂ ਥੱਲੇ ਆ ਕੇ ਜਿਹੜੇ ਮਿਲ ਮਿਲ ਬਾਬਾ ਜੀ ਸੀ, ਜਿਨ੍ਹਾਂ ਨੇ ਇਸ ਜਗ੍ਹਾ ਦੇ ਉੱਤੇ ਸੇਵਾ ਕੀਤੀ ਆ, ਉਹਨਾਂ ਦੀ ਜਿਹੜੀ ਮੂਰਤੀ ਸਥਾਪਨਾ ਇੱਥੇ ਹੋਈ ਹੋਈ ਆ। ਤੇ ਕਰੋ ਦਰਸ਼ਨ ਸ਼੍ਰੀ ਗੁਰਦੇਵ ਨਿੰਜਾਨੰਦ ਸਰਸਵਤੀ ਮਿਲ ਮਿਲ ਬਾਬਾ ਜੀ। ਤੇ ਜਿਹੜੇ ਹੁਣ ਗੱਦੀ ਨਸ਼ੀਨ ਬਾਬਾ ਜੀ ਆ, ਮੁਕੇਸ਼ ਗਿਰੀ ਮਹਾਰਾਜ ਆ, ਤੇ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਤੇ ਇਹ ਜਿਹੜੀ ਗੁਫਾ ਆ ਬਹੁਤ ਪਵਿੱਤਰ ਮੰਨੀ ਜਾਂਦੀ ਹੈ ਇਸ ਗੁਫਾ ਨੂੰ। ਬਹੁਤ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਦੂਰੋਂ ਦੂਰੋਂ ਲੋਕੀ ਆਉਂਦੇ ਦਰਸ਼ਨ ਮੇਲੇ ਕਰਨ। ਤੇ ਇੱਥੇ ਹੋਰ ਅਣਗਿਣਤ ਗੁਫਾ ਬਹੁਤ ਹੈ ਇਸ ਪਹਾੜ ਦੇ ਵਿੱਚ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਭਾਜੀ ਹੁਣੀ ਥੋੜ੍ਹੇ ਜਿਹੇ ਜਿਹੜੇ ਸੇਵਾਦਾਰ ਆ ਬਿਜੀ ਆ, ਕਿਉਂਕਿ ਹੁਣ ਸ਼ਾਮ ਦਾ ਟਾਈਮ ਹੋਇਆ ਹੈ ਧੂਣੇ ਦਾ, ਤੇ ਤੂੰ ਉਹ ਆਪਣੀ ਅ, ਸੇਵਾ ਸਾਫ ਸਫਾਈ 'ਚ ਲੱਗੇ ਹੋ ਸੀਗੇ ਨਾ। ਤੇ ਕੋਸ਼ਿਸ਼ ਕਰਦੇ ਆ ਅਗਰ ਦੋ ਕੁ ਗੱਲਾਂ ਬਾਬਾ ਜੀ ਨਾਲ ਹੋ ਗਈਆਂ। ਹਾਂਜੀ ਭਾਜੀ, ਜੈ ਬਾਬਾ ਜੀ ਕੀ।
हाँ जी,
ਕੀ ਹਾਲ ਆ ਜੀ?
बढ़िया जी, बढ़िया।
ਹੈ ਤਾਂ ਤੁਸੀਂ ਬਿਜ਼ੀ ਆ, ਪਰ ਦੋ ਕੁ ਗੱਲਾਂ ਸਾਂਝੀਆਂ ਕਰਨੀਆਂ।
हाँ, बोलो बोलो, पूछो पूछना पूछो।
ਹਾਂਜੀ, ਤੇ ਇਹ ਜਿਹੜੀ ਇੱਧਰ ਇੱਧਰ ਵੀ ਗੁਫਾ ਹੈ ਜੀ?
हाँ, ये छोटी गुफा है।
हाँ, टोटल कितनी गुफाएं हैं इस पहाड़ में?
ये, ये यहाँ तो बहुत अनगिनत गुफाएं हैं।
अच्छा जी।
हाँ, ये छोटी छोटी बहुत गुफाएं हैं यार, और जो पहले कुछ गुफाएं बंद कर दी गई हैं।
जी
हाँ
जी, तो इस गुफा के बारे में तो हाँ इधर भी है ना, ਨਿੱਕੀ ਨਿੱਕੀ गुफाएं तो बहुत है।
हाँ हाँ, ये, ये तो छोटी गुफा, ये ध्यान करने के लिए है गुफा।
ਅੱਛਾ, ਧਿਆਨ ਕਰਨ ਦੇ ਲਈ ਆ।
हाँ, जैसे हमने अपनी आत्मा को बाहर निकालना है तो इसमें बैठ के शरीर को सुरक्षित रखा जा सकता है और वहाँ कहीं भी जा सकते हैं हम ध्यान के माध्यम से।
अच्छा जी, क्या बात है,
हाँ जी, ये ऐसे ही है गुफा, इसीलिए है ये।
यानी बहुत रूहानियत है इस, बहुत ज्यादा ना।
हाँ हाँ, बिल्कुल बिल्कुल। हाँ, वैसे थोड़ी ना पता लगेगा वैसे तो ये।
नहीं, जहाँ जब आते हैं ना जी, ये जो ये देखो रोंगटे खड़े हो जाते हैं।
रोंगटे आपके इसीलिए खड़े हो गए, आपके साथ पॉजिटिव एनर्जी है।
जी जी जी, क्या बात है, क्या बात है, क्या बात है।
हाँ हाँ,
तो ये जो धूना चल रहा है, अखंड धूना चल रहा है, अखंड धूना है।
ये अखंड है जी ये। हाँ, अखंड है जी।
ते और कुछ गुफा के बारे में बताओ, जो ऊपर बोलते हैं ना, जो ऊपर रोशनदान है, सुराख है ऊपर, तो इसमें से जो कहते हैं प- मी बरखा पड़ती है तो यहाँ धूने में नीचे नहीं पानी गिरता आए
हाँ जी। नहीं नहीं नहीं, धूने पे कोई पानी नहीं आता, और तो पानी आता, धूने पे कभी पानी नहीं आया आज तक।
कभी पानी नहीं गिरा ना धूने पे?
नहीं नहीं, और पूरी गुफा टपकती है लेकिन धूने में पानी नहीं आता।
ਧੂਣੇ पे नहीं आता।
हाँ जी।
ਚਲੋ ਬਹੁਤ ਵਧੀਆ ਜੀ। ਤੇ ਸੰਗਤਾਂ ਨੂੰ ਕੀ ਕਹੋਗੇ, ਕਿਉਂਕਿ ਸੰਗਤਾਂ ਨੇ ਅਗਰ ਇਸ ਜਗ੍ਹਾ ਤੇ ਪਹੁੰਚਣਾ ਜਬ ਹਮ
संत संत जो सही संत हैं वो तो यहाँ आने के लिए तरसते हैं, कब हम आ जाएं और भजन करें।
ਜੀ क्या क्या बात।
जिसको पता है वो तो ये समझते हैं।
ਜੀ ਜੀ
हाँ, तो संत महात्मा तो यहाँ आने के लिए तरसते हैं, यहाँ बैठ के भजन करे, तप करे।
ਜੀ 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 ਨਹੀਂ ਸਭ ਦੇ।
तो सबके भाग में तो नहीं है ना। वो जो गुफा देवता बाबा जिसको बुलाते हैं वही आता है यहाँ पे, ऐसे कोई नहीं आ पाता।
ਜੀ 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 ਜਿਨ੍ਹਾਂ ਨੂੰ
और कोई आ जाता है तो दो तीन दिन में भाग जाता है यहाँ से।
ਜੀ ਜੀ ਜੀ, ਯਾਨੀ ਆਉਣ ਨੂੰ ਚਿੱਤ ਸਾਰਿਆਂ ਦਾ ਕਰਦਾ ਆ, ਪਰ
हाँ, उसको, हाँ, जो गलत आदमी हो, गलत नीत आया है, वो दो तीन दिन नहीं टिकेगा, भाग जाएगा, अपने आप ऑटोमेटिक भाग जाएगा।
ਉਹ क्या बात।
कौन भगाता, कैसे भागता, हमको ये नहीं पता।
तो कैसे आए अब मान लो ऋषिकेश से यहाँ आना हो जी, तो यहाँ तक टैक्सी आती है?
हाँ, ऋषिकेश से सीधा नीलकंठ, नीलकंठ से सीधा झिलमिल गुफा। हाँ, बिल्कुल आती है। हाँ, ऊपर तक गाड़ी आती है।
टैक्सी आती है ना? तो यहाँ का मेला कब होता है जी?
सावन और भादवा, मैन मैं मैन सावन है।
सावन और भादो, ਮੇਨ ਸਾਵਨ ਚ ਹੈ ਨਾ।
हाँ, भादवे तक चलता है।
ਤੇ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ ਨਿਰੰਤਰ, कब से कब से?
हाँ, हम तो यही हैं परमानेंट, एक डेढ़ साल से हम तो।
एक डेढ़ साल से। तो जो
पहले वैसे आते थे, अब परमानेंट यही है।
परमानेंट है। चलो अच्छा लगा आपसे मिलके।
जी
तो हम बाबा जी से बात करेंगे, वो कहाँ मिलेंगे?
हाँ, गुरु जी ऊपर मिलेंगे। हाँ, मंदिर का काम चल रहा है ना, तो वहाँ पे है।
ठीक है जी। तो आपका शुभ नाम है?
मेरा प्रयागगिरी।
ਪ੍ਰਯਾਗਗਿਰੀ।
हाँ जी।
ਤੇ ਇਹ ਬਾਬਾ ਜੀ ਨਾਲ ਆਪਣੀ ਗੱਲਬਾਤ ਹੋਈ, ਬਹੁਤ ਨੇਕ ਸੁਭਾਅ, ਬਹੁਤ ਅੱਛਾ। ਕਿਉਂ ਦੇਖੋ, ਆਪਣੇ ਕੀਮਤੀ ਸਮੇਂ ਦੇ ਵਿੱਚ ਤੁਸੀਂ ਸਾਨੂੰ ਆਪਣਾ ਟਾਈਮ ਦਿੱਤਾ, thank you ਤੁਹਾਡਾ ਬਹੁਤ ਬਹੁਤ। ਤੇ ਫਿਰ ਮੰਦਿਰ ਬਣ ਰਿਹਾ?
हाँ, मंदिर काम चालू है।
ਕੰਮ ਚਾਲੂ ਆ।
तो ऊपर
ਤੇ ਸੰਗਤਾਂ ਨੂੰ ਉਹ ਵੀ ਦਿਖਾ ਦਿੰਦੇ, ਜੇ ਕਿਸੇ ਨੇ ਸੇਵਾ ਕਰਨੀ ਆ ਤਾਂ ਤੁਸੀਂ ਆ ਕੇ ਕਰੋ।
हाँ, बिल्कुल।
ਹਾਂਜੀ।
जो केदारनाथ अ, मंदिर है, उसका सेम मॉडल बन रहा है।
यहाँ पे?
हाँ जी, ऊपर बन रहा है।
क्या बात है भाजी, क्या बात है!
देखो।
क्या देखो, सब कुछ मैंने सुन रखा है, पर जो आपने ये बताया ना भाई, आत्मा को परमात्मा से जोड़ने के लिए इससे अच्छी जगह नहीं लभी।
गुरु जी भी वहीं मिलेंगे। हाँ हाँ
वो ये कुछ अलग था यार, ये अलग था।
ये ये है, ये रियल है ये।
ये रियल है ना?
हाँ, अगर हम सही ध्यान करेंगे, सही अपने गुरु के आदेश पर चलेंगे तो ऐसा हो जाएगा, और वैसे पाखंड में चलेंगे तो कुछ नहीं होने वाला।
और यहाँ पे के किन किन भक्तों ने यहाँ से की है भक्ति?
यहाँ तो अनगिनत सिद्ध महात्माओं ने तप किया है। बाबा झिलमिल, जिनके नाम से झिलमिल गुफा पड़ा है, वो जो अल्लाह उदल थे, उनके गुरु थे वे अमरा गुरु।
जी।
वही झिलमिल है।
वही झिलमिल है।
हाँ जी, हाँ जी।
जी, तो जो मिल मिल थे?
मिल मिल हमारे दादा गुरु ये बैठे।
ये दादा गुरु है।
हाँ जी, हाँ जी।
ठीक ठीक भाजी, ठीक। तो गोरखनाथ जी ने, मिल मिल ने, झिलमिल बाबा जी ने, सब ने यहाँ, ध्रुव भक्त ने भी यहाँ पे भक्ति, तप किया हुआ है।
हाँ, हाँ, तप किया। हाँ हाँ हाँ।
उन्हीं की बदौलत है, उनके तप से, तप के कह लो भाई, इन जगह पे ऐसी शक्ति आ गई है।
जहाँ भी सिद्ध महात्मा, कोई महात्मा तप करता है, वो जगह सिद्ध ही हो जाती है। और यहाँ तो बड़े बड़े सिद्धों ने तप किया है।
सिद्ध हो जाती
बाबा गुरु गोरखनाथ कोई छोटे मोटे थोड़ी हैं।
ना जी, ना, ना, बिल्कुल बिल्कुल सही बात है।
बस तो फिर धरू भगत है, सप्तऋषि हैं।
जी जी।
हाँ।
तो ਸੰਗਤਾਂ ਨੂੰ ਕੋਈ ਹੋਰ ਸੁਨੇਹਾ?
वही संतों के लिए तो यही है, अपना यहाँ पे आओ और अपना बैठ के भजन करो, तप करो।
क्या बात
हमें हमें भी उनके दर्शन हो जाएं। हम तो यहीं रहते हाँ जी।
क्या ਅੱਛਾ ਇੱਕ ਬਾਬਾ ਜੀ ਹੋਰ ਗੱਲ। ਬਈ ਰਾਤ ਰਹਿਣ ਲਈ ਸੁਵਿਧਾ ਹੈਗੀ ਜੇ ਕੋਈ ਟੱਬਰ ਦੇ ਨਾਲ ਆਉਂਦਾ ਆ ਤਾਂ?
हाँ, सुविधा है नहीं, हम यही तो रहते हैं। अच्छा, फैमिली के लिए, हाँ, तो ऊपर ऊपर आप ऊपर तो जाओ, तभी तो पता लगेगा आपको।
फैमिली। अरे क्या बात, यानी है।
हाँ, हाँ, गुरु जी ने बहुत कुछ बनवा रखा है।
अरे क्या बात, खाने पीने के लिए रहने की पूरी सुविधा है ना?
हाँ हाँ पूरी सुविधा है, आप ऊपर जाके देखो तो आपको पता लग जाएगा।
चलो, बहुत अच्छा लगा।
सबको दिखाओ।
क्या बात
हाँ, और गुरु जी बताएंगे आपको।
है, क्या बात है, आपने इतना कुछ बता दिया, कुछ प्रश्न रहा ही नहीं मेरे।
हाँ। नहीं नहीं नहीं, जो पहले पहले वाली बात है जो, वो तो गुरु जी ही बताएंगे ना।
हाँ, नहीं, वो तो उनसे बात करूंगा।
हम तो वही बता रहे जो गुरु जी ने हमको बताया है, जित- जितना पता है।
आपको मिलके कैसा लगा जी?
बहुत अच्छा जी।
ਚਲੋ, thank you, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ।
हाँ, ਨਮੋ ਨਾਰਾਇਣ ਜੈ ਹੋ ਜੀ।
ਜੈ ਬਾਬਾ ਜੀ ਦੀ।
ਜੈ।
ਜੈ ਬਾਬਾ ਜੀ। ਤੇ ਬਹੁਤ ਆਨੰਦ ਆਇਆ ਜੀ, ਬਹੁਤ ਪਿਆਰ ਦੇ ਨਾਲ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਭਾਜੀ ਉਹਨਾਂ ਨੇ। ਤੇ ਤੁਸੀਂ ਇਸ ਜਗ੍ਹਾ ਤੇ ਆਓ, ਬਹੁਤ ਹੀ ਜ਼ਿਆਦਾ ਪੋਜ਼ਿਟਿਵ ਐਨਰਜੀ ਆ, ਤੇ ਉਸ ਪੋਜ਼ਿਟਿਵ ਐਨਰਜੀ ਨੂੰ ਤੁਸੀਂ, ਉਹ ਚੀਜ਼ ਤੁਸੀਂ ਮਹਿਸੂਸ ਕਰ ਸਕਦੇ ਆ। ਤੇ ਇੱਥੇ ਜਿਹੜੀਆਂ ਗੁਫਾਵਾਂ ਆ ਨਾ, ਹੋਰ ਬਹੁਤ ਆ। ਆਹ ਦੇਖੋ, ਜਦੋਂ ਆਪਾਂ ਮੇਨ ਵੱਡੀ ਗੁਫਾ ਤੋਂ ਥੱਲੇ ਉਤਰਦੇ ਆ ਤੇ ਨਾਲੇ ਹੀ ਇੱਧਰ ਗੁਫਾਵਾਂ ਹੋਰ ਵੀ ਬਹੁਤ ਆ। ਤੇ ਇੱਧਰ ਜਿਹੜੀਆਂ ਗੁਫਾਵਾਂ ਆ ਨਾ ਜੀ, ਆ ਦੇਖੋ, ਦੋ ਗੁਫਾਵਾਂ ਇੱਧਰ ਆ, ਬਾਕੀ ਇੱਧਰ ਪਹਾੜ ਦੇ ਉੱਪਰ ਹੋਰ ਅਣਗਿਣਤ ਗੁਫਾਵਾਂ ਆ ਕਹਿੰਦੇ ਇਸ ਜਗ੍ਹਾ ਦੇ ਉੱਤੇ ਨਾ। ਤੇ ਕਈ ਸਾਧੂਆਂ ਨੇ, ਰਿਸ਼ੀਆਂ ਮੁਨੀਆਂ ਨੇ ਇਸ ਜਗ੍ਹਾ ਦੇ ਉੱਤੇ ਤਪੱਸਿਆ ਕੀਤੀ ਹੋਈ ਆ, ਹਨਾ। ਤੇ ਕਰੋ ਦਰਸ਼ਨ ਮੇਲੇ ਜੀ। ਵਾਹ ਜੀ ਵਾਹ, ਕੀ ਬਾਤ ਹੈ। ਇੱਕ ਇੱਧਰ ਉੱਪਰ ਆ ਗੁਫਾ ਹੋਰ, ਫਿਰ ਇਸ ਤੋਂ ਆਲੇ ਅੱਗੇ ਉੱਤੇ ਗੁਫਾ ਬਹੁਤ ਆ ਕਹਿੰਦੇ ਹੋਰ। ਇਹ ਪੂਰੇ ਪਹਾੜ ਚ ਆਲੇ ਦੁਆਲੇ ਗੁਫਾਵਾਂ ਹੀ ਗੁਫਾਵਾਂ ਆ। ਆ ਦੇਖੋ। ਤੇ ਇੱਕ ਚੀਜ਼ ਹੋਰ ਜਿਹੜੀ ਬਾਬਾ ਜੀ ਦੀ ਕਿਰਪਾ ਨਾਲ ਬੜਾ ਮਾਣ ਮਹਿਸੂਸ ਹੁੰਦਾ ਆ। ਬਾਬਾ ਜੀ, ਪੰ- ਜਦੋਂ ਦੇ ਤੁਸੀਂ ਇਸ ਜਗ੍ਹਾ ਤੇ ਸੇਵਾ ਨਿਭਾ ਰਹੇ ਆ, ਕੋਈ ਪੰਜਾਬੀ ਯੂਟਿਊਬਰ ਆਇਆ ਇਸ ਜਗ੍ਹਾ ਦੇ ਉੱਤੇ?
नहीं, एक डेढ़ डेढ़ एक डेढ़ साल से तो हमको पता है यहाँ कोई नहीं आया।
ਅ, जब से आप सेवा निभा रहे हैं तब से?
पंजाबी नहीं आया और बहुत आते।
ਤੇ ਪੰਜਾਬੀ ਵੀਡੀਓ ਦੇਖੀ ਵੀ ਨਹੀਂ ਤੁਸੀਂ ਕੋਈ ਨਾ, ਹਨਾ?
नहीं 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 नहीं, हमने देखी नहीं।
ਤੇ ਚਲੋ ਬਾਬਾ ਜੀ ਦੀ ਬਹੁਤ ਕਿਰਪਾ ਆ ਵੀ ਬਾਬਾ ਜੀ ਨੇ।
बिल्कुल कृपा है आपकी।
ਹਾਂਜੀ,
हम तो चाहो आपकी वीडियो सब देखे, पूरा वर्ल्ड देखे।
Thank you, thank you. ਤੁਹਾਡਾ ਬਹੁਤ ਬਹੁਤ ਤੁਸੀਂ ਆਸ਼ੀਰਵਾਦ ਦਿੱਤਾ ਇੱਥੋਂ ਤੇ ਬੱਲੇ ਬੱਲੇ ਹੋ ਜਾਣੀ ਹੈ ਜੀ।
हाँ हाँ हाँ, <laughs> हो जाओगी बल्ले बल्ले।
ਚਲੋ, ਕਿਰਪਾ ਮਹਾਰਾਜ ਦੀ। ਜੈ ਬਾਬਾ ਜੀ ਦੀ ਜੀ, ਜੈ ਬਾਬਾ ਜੀ ਦੀ।
ये अपने बड़े गुरु भाई हैं।
ਬਾਬਾ ਜੀ ਜੈ। ਆਪਾਂ ਜਾ ਰਹੇ ਹਾਂ, ਜਿੱਦਾਂ ਆਪਾਂ ਜਿਹੜੀਆਂ ਇੱਧਰ ਗੁਫਾਵਾਂ ਇਹ ਵੀ ਦੇਖ ਲਈਆਂ, ਇੱਕ ਪਹਾੜ ਦੇ ਪਰਲੇ ਪਾਸੇ, ਉੱਧਰ ਤਾਂ ਜਾਣਾ ਪੋਸੀਬਲ ਨਹੀਂ ਹੈਗਾ। ਤੇ ਇਹ ਹੈਗਾ ਜੀ ਮੰਦਿਰ ਨੂੰ ਰਸਤਾ ਜਾਂਦਾ ਪਿਆ। ਤੇ ਕਿਹਾ ਜਾਂਦਾ ਹੈ ਵੀ ਜਿੱਦਾਂ, ਹਾਂਜੀ ਭਾਜੀ, ਕੀ ਹਾਲ ਆ ਭਾਜੀ? ਹਾਂ, ਤੇ ਕਿਹਾ ਜਾਂਦਾ ਵੀ ਜਿਹੜਾ ਮੰਦਿਰ ਆ ਨਾ, ਕਹਿੰਦੇ ਜਿੱਦਾਂ ਕੇਦਾਰਨਾਥ ਜੀ ਦਾ ਮੰਦਿਰ ਆ ਨਾ, ਉਸ ਤਰ੍ਹਾਂ ਇਹ ਉਸ ਨਕਸ਼ੇ ਦੇ ਹਿਸਾਬ ਨਾਲ ਇਹ ਇਹ ਮੰਦਿਰ ਬਣ ਰਿਹਾ ਆ। ਤੇ ਜਿਹੜੇ ਇੱਥੇ ਮੇਨ ਸੰਤ ਆ, ਉਹ ਉੱਥੇ ਹੀ ਆ। ਤੇ ਆਜੋ ਕਰਦੇ ਆ ਦਰਸ਼ਨ ਮੇਲੇ ਸੰਤਾਂ ਦੇ ਵੀ ਤੇ ਉਸ ਦਰਬਾਰ ਦੇ ਜਿਹੜਾ ਬਣ ਰਿਹਾ ਆ। ਔਰ ਜਿਹੜੀਆਂ ਪੌੜੀਆਂ ਆ, ਜਿਹੜਾ ਪਹਾੜ ਆ, ਟੱਚ ਬੜੇ ਹੋ ਜਿਹਾ ਲੱਗ ਰਿਹਾ ਮੈਨੂੰ ਅੱਜ ਨਾ, ਅ, ਜਿੱਦਾਂ ਜੂਨਾਗੜ੍ਹ ਦੀ ਯਾਦ ਆ ਗਈ ਨਾ, ਗੁਜਰਾਤ ਦੀ। ਉਹ ਉੱਥੇ ਵੀ ਆ ਪੱਥਰ ਆ, ਇਦਾਂ ਦਾ ਪੱਥਰ ਆ ਉਸ ਜਗ੍ਹਾ ਦੇ ਉੱਤੇ। ਜਿਹੜੇ ਮੇਰੇ ਵੀਰ ਭਰਾ ਗਏ ਆ, ਸ਼ਾਇਦ ਉਹ ਜੱਜਮੈਂਟ ਕਰੂਗੇ, ਉਹ ਚੀਜ਼ ਨੂੰ ਫੋਲੋ ਕਰ ਸਕਦੇ ਆ ਨਾ, ਉਹ ਦੱਸ ਸਕਦੇ ਆ ਵਾਕਈ ਇਹ ਉਹੋ ਜਿਹੇ ਪਹਾੜ ਲੱਗਦੇ ਪਏ ਆ। ਤੇ ਬਹੁਤ ਪਿਆਰ ਆ ਬਾਈ ਇਹਨਾਂ ਦੇ ਨਾਲ ਆਪਣਾ, ਹਨਾ, ਪਹਾੜਾਂ ਦੇ ਨਾਲ ਨਾ। ਬਾਕੀ ਜਿਹੜੇ ਰੱਬ ਦੀ ਬਣਾਈ ਹੋਈ ਕਾਇਨਾਤ ਆ, ਹਰ ਉਸ ਸ਼ੈ ਦੇ ਨਾਲ, ਹਰ ਉਸ ਸ਼ੈ ਦੇ ਨਾਲ, ਹਵਾ ਨਾਲ, ਪਾਣੀ ਨਾਲ, ਹਨਾ, ਸਾਰਿਆਂ ਨਾਲ ਜੀ। ਤੇ ਕਰਨਾ ਵੀ ਚਾਹੀਦਾ ਆ, ਤੇ ਤੁਸੀਂ ਵੀ ਕਰੋ ਜੀ, ਤੇ ਆਨੰਦ ਹੀ ਵੱਖਰਾ ਆ।
ਜਦੋਂ ਅਸੀਂ ਇਸ ਗੁੱਸੇ ਨੂੰ ਲਾਹ ਕੇ ਸਿੱਟ ਦਿੰਦੇ ਆ ਨਾ, ਫਿਰ ਇੱਕ ਵੱਖਰਾ ਨਸ਼ਾ ਆਉਂਦਾ ਬੰਦੇ ਨੂੰ, ਇੱਕ ਵੱਖਰਾ ਟੇਸਟ ਆਉਂਦਾ ਬੰਦੇ ਨੂੰ ਨਾ। ਕੀ ਹਾਲ ਆ ਜੀ?
ठीक है।
तो इस जगह ਦਾ ਬਹੁਤ ਸੁਣਿਆ ਸੀਗਾ, इस जगह के बारे में बहुत सुन रखा था।
हम्म। जी जी
आज दर्शन करके ना वो जो मन होता है ना, प्रसन्न हो गया जी, आनंद आ गया दिल से।
जी। आदि अनादि गुफाएं हैं यहाँ पे। तो ध्रुव भगत सतऋषि जो ब्रह्मा के प्रथम पुत्र हुए सतऋषि, इन लोगों ने भी यहाँ पे तप किया हुआ है गुफा, झिलमिल गुफा में।
जी जी बाबा जी।
और ध्रुव भगत ने जो राम जी की दसवीं बारहवीं पीढ़ी में हुए उत्तानपाद के पुत्र, उन्होंने यही तपस्या की है ध्रुव आके।
जी जी। इसी इसी स्थान पे।
हाँ, पाँच साल के बच्चे ने एक गूठे पे तपस्या की। हाँ, कोई ना कोई।
अच्छा, अंदर एक बाबा जी जाके अलग एनर्जी फील होती है आपको ना, अ, दुनिया से कट अप हो जाता है बंदा, कुछ अलग ही औरे में पहुंच जाता है।
जी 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 जी। तो हाँ, यही है ना, यहाँ एनर्जी है ना, यहाँ भजन का प्रभाव है, भजन की एनर्जी है। यहाँ एक बहुत बड़े महान हुए गुरु झिलमिल्ला, जिसने आला उदल का नाम सुना होगा, उनके गुरु जी थे झिलमिल्ला।
जी जी जी
उन्होंने भी यहाँ पे तपस्या की है। तो वे ऐसे महात्मा थे, इतने सिद्ध महापुरुष थे कि वे आदमी को भी पत्थर का बना देने की क्षमता रखते थे।
जी। अच्छा, आदमी को पत्थर का बना जाते थे?
जी हाँ, ऐसे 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 ये महात्माओं ने यहाँ पे तप किया हुआ है।
अच्छा जी।
और हाँ, ये झिलमिल्ला एक बार इसका आला उदल का युद्ध हुआ, ज्वाला का और आला उदल इनका तो युद्ध हुआ।
जी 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 जी
ज्वाला था ये यहाँ पे पथरी में राज, पृथ्वी पथरी राज्य होता है हरिद्वार से लक्सर के पास में, यहाँ आज भी वो पथरी स्टेशन है।
जी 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 जी। अच्छा, उनका युद्ध हुआ था।
हाँ हाँ, तो उनका मोहब्बे वालों का युद्ध हुआ।
जी
उस युद्ध में उसके द्वारा ऐसी तांत्रिक क्रियाएं थी जो उनकी सेना पत्थर की बना दी। कोई एक माता थी जिसकी कृपा से ज्वाला ने पत्थर की बनवा दी।
जी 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 जी।
और फिर इसने झिलमिल्ला बाबा के पास आए, उसने उनको नेचुरल आदमी में बदल दिया। ये ज़्यादा नहीं, दो ढाई हजार बरस पहली बात है, आला उदल के समय की बात है।
इतनी। जी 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 जी।
हाँ, केदारनाथ से जरा मिलता जुलता बना रहे हैं ये।
अच्छा जी। अच्छा बाबा जी, इन जंगलों में जानवर भी रहते होंगे?
हाँ जी हाँ, जानवर भालू है, बाघ है, ये इस प्रकार के जानवर रहते हैं।
अरे, ठीक।
बहुत अच्छा लगा। और देखो, अब ये कोई तुम आज तो आए नहीं तो जन्मों जन्मों का मिलन होता है, तो पता नहीं आज कैसे मिल गए, अब से पहले क्यों नहीं आए, अब से बाद में क्यों नहीं आए।
<laughs> क्या बात है।
तो ये सब जो है पूर्व जन्म के माध्यम से ही बातचीत और जुड़ना होता है।
जी
नहीं तो संसार में दुनिया कितनी भीड़ है संसार में, तो जो भी ये आदमी जुड़ता है, या तो हम तुमने हमारी सेवा की या हमने आपकी सेवा की, जो इसके माध्यम से हम एक दूसरे से जुड़े हुए हैं।
जी जी जी। <laughs> चलो, ये तो देखो जी, ये वही कोई अटैचमेंट बनाते हैं।
ठीक है जी। हमारा आज का यहाँ लगता तो आप आ गए भगवान कृष्ण जी के या गुरु नानक के या गुरु गोरखनाथ के या गिरनारी की कृपा से या शिव की कृपा से आप यहाँ पे आके पधारे हैं।
ਕਿਰਪਾ। ਚਲੋ, ਬਹੁਤ ਅੱਛਾ ਲੱਗਾ ਬਾਬਾ ਜੀ।
जय हो, हर हर महादेव, ओम नमः शिवाय।
ਆਇਆ ਜੀ ਜਿਹੜਾ ਮਾਡਲ ਇੱਥੇ ਮੰਦਿਰ ਦਾ ਪੂਰਾ, ਜਿੱਦਾਂ ਕੇਦਾਰਨਾਥ ਦਾ ਦਰਬਾਰ ਆ ਨਾ, ਕੇਦਾਰਨਾਥ ਧਾਮ ਆ, ਤੇ ਸੇਮ ਉਹੀ ਚੀਜ਼ ਆ ਬਣੀ ਓ। ਤੇ ਇਹ ਜਿੱਦਾਂ ਤੁਸੀਂ ਵੀਡੀਓ 'ਚ ਪਿੱਛੇ ਦੇਖਿਆ, ਤੇ ਸੇਮ ਇਹ ਨਕਸ਼ਾ ਉੱਥੇ ਬਣਨਾ ਆ। ਤੇ ਇਸ ਵੀਡੀਓ 'ਚ ਤਾਂ ਮਿਲਦੇ ਆ ਇੱਕ ਨਵੇਂ ਵੀਡੀਓ ਦੇ ਨਾਲ, ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦੇ ਚੈਨਲ Great Telecast.